ਜਾਣ ਦੀ ਗੱਲ ਨਹੀਂ ਕਰੀ, ਪਤਾ ਨਹੀਂ ਮੈਨੂੰ ਤਾਂ ਉਹ ਦੱਸਦਾ ਸੀ ਲੱਖਾ। ਕੱਲ ਲੱਖਾ ਕਹਿ ਰਿਹਾ ਸੀ, ਕਹਿੰਦਾ ਉਹਨੇ ਜਾਣਾ ਜੂਣਾ ਕਿਤੇ। ਮੈਂ ਰਸੋਈ 'ਚ ਲੈ ਕੇ ਜਾਂਦੀ ਹਾਂ ਫੋਨ। ਕਹਿੰਦਾ ਉਹਨੇ ਜਾਣਾ ਕਿਤੇ ਵੀ। ਮੈਂ ਵੀ ਫਿਰ ਸਟੇਟਸ ਦੇਖਿਆ ਸੀਗਾ ਉਹਦਾ, ਗੱਡੀ 'ਚ ਪਾਇਆ ਵਾ, ਗੱਡੀ ਤੇ ਜਾ ਰਹੀ ਸੀ ਉਹ ਕਿਤੇ, ਸਟੇਟਸ 'ਚ ਦੇਖੀ ਤੀ ਮੈਂ। ਹੂੰ। ਫੇਰ ਗਾਣੇ ਸੁਣਦੀ ਜਾਂਦੀ ਸੀ ਉਹ ਤਾਂ। ਆਸ਼ੂਤੋਸ਼ ਜੀ, ਬੜੀ ਬਹਿਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। कैसी हो आप और आपके परिवार में सब? मैं ठीक हूँ भैया आशुतोष जी, मैं ठीक हूँ, आप सुनाओ कैसे हो? ਘਰ ਪਰਿਵਾਰ ਕਿਵੇਂ ਆ? ਠੀਕ ਆ ਸਾਰਾ? ਮੈਂ ਠੀਕ, ਮੇਰਾ ਪਰਿਵਾਰ ਠੀਕ, ਚੜ੍ਹਦੀ ਕਲਾ। ਤੁਸੀਂ ਸੁਣਾਓ ਕਿਵੇਂ ਹੋ? ਹਨਾ, ਤੁਸੀਂ ਸੁਣਾਓ ਕਿਵੇਂ ਹੋ? ਅੱਛਾ ਜੀ, ਹਾਂ ਭੈਣੇ, ਉਹ ਹਮ, ਕਿਤੇ ਗਈ ਤੀ, ਗਾਣੇ ਸੁਣਦੀ ਜਾਂਦੀ ਤੀ ਉਹ ਤਾਂ। ਹੋਰ ਲੈ ਕਮਲੀ।
ਉਹ ਗਾਣੇ ਨਹੀਂ ਸੁਣ ਸਕਦੀ।
ਹੋਰ ਗਾਣੇ ਲਾ ਕੇ ਗੱਡੀ 'ਚ ਜਾਂਦੀ ਸੀਗੀ ਉਹ ਤਾਂ ਕਿਤੇ। ਹੂੰ। ਹੁਣ ਆਰਾਮ ਆਉਂਦਾ ਹਨਾ?
ਕੀ?
ਆਰਾਮ ਆਉਂਦਾ ਹੁਣ ਦੁੱਧ ਕਮਾਉਣੇ ਆ ਅੱਜ
ਯਾਰ ਇਹ ਇਹ ਜਮਾਉਣ ਦਾ ਤਾੜ ਕੇ।
ਆਪਾਂ ਨੂੰ। ਹੋਰ ਗਾਣੇ ਸੁਣਦੀ ਜਾਂਦੀ ਤੀ, ਰੌਣਕਾਂ ਲਾਈਆਂ ਪਈਆਂ ਨੇ ਤੇ ਉਹਨਾਂ ਉਹਨੇ ਤਾਂ ਰੌਣਕਾਂ ਲਾਈਆਂ ਪਈਆਂ ਤੀ, ਤਾਂ ਹੀ ਤਾਂ ਆਪਾਂ ਨੂੰ ਨਹੀਂ ਯਾਦ ਕਰਿਆ। ਮੇਰੇ ਨਾਲ ਵੀ ਨਹੀਂ ਗੱਲ ਹੋਈ। ਮੈਂ ਤਾਂ ਉਹ ਦੇਖੀ ਆ, ਉਹਦਾ ਸਟੇਟਸ ਦੇਖਿਆ ਤੀ, ਗੱਡੀ 'ਚ ਜਾਂਦੀ ਤੀ ਛਲਾਂਗਾਂ ਮਾਰਦੀ। ਮੈਂ ਕਿਹਾ ਆ ਜਾਂਦੀ ਆ ਉਹ ਤਾਂ ਭੱਜੀ। ਹੋਰ ਮੈਂ ਸਟੇਟਸ ਦੇਖਿਆ ਸੀ ਉਹਦਾ। ਹੂੰ, ਇੱਥੇ ਧਰਦੀ, ਇੱਥੇ ਲੋਟ ਆਊਗਾ। ਹੋਰ ਗਾਣੇ ਸੁਣਦੀ ਜਾਂਦੀ, ਕਿਤੇ ਰਿਸ਼ਤੇਦਾਰੀ 'ਚ ਗਈ ਹੋਊਗੀ। ਚੱਕੋ ਜੀ।
ਮੈਂ ਤਾਂ ਖੜ ਕੇ ਤੂੰ ਮੈਂ ਤਾੜ ਕੇ ਮਾੜਾ ਜਿਹਾ ਪਾ ਦਾਂ।
ਤੇ ਵਾਹਿਗੁਰੂ ਸਾਹਿਬ ਜੀ ਕੀ ਅਮੀਰ ਕਿਰਪਾ ਹੈ, बड़ी बहन जी के आशीर्वाद से बहुत खुश हैं ਜੀ। ਧੰਨਵਾਦ ਜੀ, ਧੰਨਵਾਦ ਆਸ਼ੂਤੋਸ਼ ਜੀ, ਧੰਨਵਾਦ ਆਪਕਾ ਬਹੁਤ ਬਹੁਤ ਧੰਨਵਾਦ। ਆਪ ਆਏ, ਸਾਡੇ ਘਰੇ ਆਏ ਅੱਜ ਤੁਸੀਂ, ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂਜੀ।
ਕਿਹਦੇ ਘਰੇ ਆਏ?
ਸਾਡੇ ਮੇਜਰ ਸਿੰਘ ਦੇ ਘਰੇ।
ਮੇਜਰ ਸਿੰਘ ਦੇ ਘਰੇ ਆਏ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਰਪਾ ਤੁਹਾਡੀ ਬਹੁਤ। ਕੀ ਹੋ ਗਿਆ ਹੁਣ? ਲਿਆ ਇੱਧਰ।
ਅੱਜ ਗੈਸ ਦਾ ਜ਼ਿਆਦਾ ਚੱਲਦਾ ਸੀ, ਇੱਕ ਮਿੰਟ 'ਚ ਗਰਮ ਕਰਤਾ ਆਪਣੇ ਆਹ ਕਰਦੇ ਕਰਦੇ।
ਲੈ ਪਰੇ ਹੋ, ਮੈਂ ਮਾਂਜਦਾ ਫਿਰ ਬਾਅਦ ਚ।
ਇੱਕ ਮਿੰਟ ਖੜ ਜਾ ਬਸ। ਇੱਕ ਵਾਰੀ ਕਰਕੇ ਮੈਂ ਰੱਖਦਾ, ਤੂੰ ਫਿਰ ਮਾਂਜ ਦੀ ਨਾਲ ਜੱਗ ਮਾਂਜ ਦੀ, ਵਿਹਲਾ ਹੋ ਜੂ।
ਚਲ ਫੇਰ ਮਾਂਜ ਲੈਂਦੇ, ਰੋਟੀ ਖਾ ਲੈਂਦੇ ਹਾਂ ਤੇ ਰੱਖ ਦੇ। ਹਾਂ, ਮਾਂਜ ਲਾ ਤਵਾ।
ਇੱਕ ਮਿੰਟ ਖੜ ਜਾ ਬਸ। ਬਸ ਹੋ ਗਿਆ। ਦੇਖੀ ਮਾੜਾ ਜਿਹਾ ਫੋਨ।
ਠੀਕ ਆ ਬਸ।
ਹੁਣ ਤਾਂ ਠੀਕ ਆ। ਬਸ ਸੱਚੇ ਪਾਤਸ਼ਾਹ।
ਪੂਰੀ ਰੱਖ ਨਾ ਉੱਪਰ ਲਵੇਟ ਕੇ ਇਹਨੂੰ।
ਜਿੱਥੇ ਮਰਜ਼ੀ ਰੱਖ ਦੇ।
ਜਾਂ ਲੋਈ ਜੀ।
ਕਿੰਨੇ ਕੁ ਭਰਾਂ ਦੇਖੀ।
ਹੋਰ ਭਰ ਜੂ ਇਹ ਤਾਂ। ਬਸ ਭਰਦੇ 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 ਵਿੱਚ ਚਾਹ ਪੈ ਜੂਗੀ, ਜੱਗ 'ਚ ਚਾਹ ਪੈ ਜੂਗੀ।
ਚੱਲ। ਕਾਲੇ ਦਾ ਸਾਫ਼ ਕਰਕੇ ਰੱਖ ਦੀ ਚੰਗਾ ਬੁੱਗੇ। ਮਾੜੀ ਚਾਹ ਗਰਮ ਕਰ ਲਈਏ। ਵਾਹਿਗੁਰੂ।
ਗਰੀਆਂ ਨੇ ਫੋਨ ਪਰਾਂ ਰੱਖ ਦੇ।
ਕੋਈ ਨਾ, ਮੈਂ ਕਿਹੜਾ ਪਾਇਆ ਹੋਇਆ।
ਬੋਲ ਨਹੀਂ, ਉਹ ਸੇਕ ਆ।
ਨਹੀਂ ਬਸ।